ਬਾਕੀ ਜਿਹੜੀ ਤੁਸੀਂ ਲਹਿੰਦੇ ਪੰਜਾਬ ਦੀ ਗੱਲ ਕੀਤੀ ਹੈ, ਮੇਰੀ ਗੱਲ ਯਾਦ ਆ ਗਈ, ਜਦੋਂ ਅਸੀਂ ਪੜ੍ਹਦੇ ਸੀ ਨਾ, ਹਾਂ। ਉਹ ਨਾ ਜਿਵੇਂ ਉਦੋਂ ਸੋਸ਼ਲ ਮੀਡੀਆ ਹੈ ਨਹੀਂ ਸੀ। ਹਾਂ, 2005 ਚ, ਕਿਉਂਕਿ YouTube ਆਈ ਆ, ਫੇਸਬੁੱਕ ਤੇ ਆਹ ਟਿਕਟੋਕ ਤਾਂ ਬਾਹਲੀਆਂ ਨਵੀਆਂ ਚੀਜ਼ਾਂ। ਹਾਂ। ਤੇ ਸਾਡੇ ਨਾ ਜਿਵੇਂ ਉਹ ਬਣਾਇਆ ਵਾ ਸੀ ਵੀ ਭਾਰਤ ਤੇ ਪਾਕਿਸਤਾਨ ਦਾ, ਹਾਂ, ਜਿਵੇਂ ਦੁਸ਼ਮਣ ਹੀ ਆ ਬਸ, ਵੀ ਜਿਵੇਂ ਪਾਕਿਸਤਾਨ ਆਪਣਾ ਦੁਸ਼ਮਣ ਆ ਜਾਂ ਮੁਸਲਮਾਨ ਆਪਣੇ ਦੁਸ਼ਮਣ, ਉਹ ਜਿਵੇਂ ਚੀਜ਼ਾਂ ਉਹ ਚੱਲਦੀਆਂ ਹੀ ਉਵੇਂ ਮੂਵੀਆਂ ਵੀ ਇਹੀ ਜਿਹੀਆਂ ਬਣਦੀਆਂ ਸੀ, ਆਪਣੇ ਤਾਂ ਹਿੰਦੀ ਫਿਲਮਾਂ ਦਾ ਵੀ ਇਹੀ ਹਾਲ ਆ।
ਚੱਲਦੀਆਂ ਪਹਿਲਾਂ,
ਤੇ ਜਦੋਂ ਦਾ ਇਹ ਜਿਵੇਂ ਸੋਸ਼ਲ ਮੀਡੀਆ YouTube ਆਇਆ ਤੇ ਉਦੋਂ ਪਤਾ ਲੱਗਿਆ ਵੀ ਉਹ ਵੀ ਤਾਂ ਆਪਣੇ ਵਰਗੇ ਹੀ ਲੋਕ ਆ, ਉਹੀ ਆਪਣੇ ਭੈਣ ਭਰਾ ਹਨਾ।
ਆਪਣੇ ਹੀ ਭੈਣ ਭਰਾ
ਤੇ ਕਿੰਨੇ ਹੀ ਲੋਕ ਦੇਖਦੇ ਆ, ਉਹੀ ਬੋਲੀ ਆ, ਉਹੀ ਪਹਿਰਾਵਾ, ਉਹੀ ਖਾਣਾ, ਤੇ ਉਹੀ ਗੱਲਾਂ ਬਾਤਾਂ ਹਨਾ, ਸਾਰਾ ਕੁਛ।
ਜੋੜਿਆ
ਸਾਡੇ ਬਜ਼ੁਰਗ ਨਾ, ਮੇਰੇ ਭੈਣ ਦੇ ਦਾਦੀ ਸੱਸ, ਉਹ ਪਾਕਿਸਤਾਨ ਦੇ, ਉਹਨਾਂ ਦਾ ਚੱਕ 37 ਪਤਾ ਨਹੀਂ 31 ਕੁਛ ਕਰਕੇ ਪਿੰਡ ਸੀ।
ਠੀਕ ਆ।
ਤੇ ਉਹ ਵੀ ਐਂ ਵਿਚਾਰੇ ਦੱਸਦੇ ਸੀ, ਕਹਿੰਦੇ ਯਾਰ ਬੜਾ ਉੱਥੇ ਵੀ ਸੀਗੀ ਗੱਲਬਾਤ, ਅਚਾਨਕ ਹੀ ਇੱਕ ਦਿਨ ਆਰਡਰ ਕਰਤਾ ਵੀ ਭਾਈ ਜਾਓ।
ਜਾਓ, ਹਾਂ।
ਹਨਾ, ਵੀ ਪਿੰਡ ਆਈਂ ਛੱਡ ਛਡਾ ਕੇ ਆ ਗਏ। ਹਾਂ, ਤੇ ਕਿੰਨੇ ਹੀ ਭੈਣ ਭਾਈ ਆ ਜਿਹੜੇ, ਕੋਈ ਭੈਣ ਮੁਸਲਮਾਨ ਰਹਿ ਗਈ, ਭਰਾ ਸਿੱਖ ਰਹਿ ਗਿਆ। ਆਹ ਹੁਣ ਵੀ ਇੱਕ ਮੈਂ ਮਾਤਾ ਦਾ ਦੇਖਿਆ, ਉਹ ਵਿਚਾਰੀ ਮੁਸਲਮਾਨ ਆ ਕਿਉਂਕਿ ਪਾਕਿਸਤਾਨ ਵਾਲੀ ਸਾਈਡ ਆ, ਭਰਾ ਉਹਦੇ ਪੰਜਾਬ ਵਾਲੀ ਸਾਈਡ ਆ, ਉਹ ਸਿੱਖ ਆ, ਹਨਾ। ਵੀ ਕੀ ਇਹਦੇ ਚ ਕੋਈ ਫਰਕ ਵਾਲੀ ਗੱਲ ਨਹੀਂ, ਕਹਿਣ ਦਾ ਮਤਲਬ ਇੱਕੋ ਹੀ ਖੂਨ ਆ, ਇੱਕੋ ਹੀ ਬੋਲੀ ਆ, ਇੱਕੋ ਹੀ ਪਿਆਰ ਆ, ਸਾਰਾ ਕੁਛ।
ਹਾਂ।